ਅਸੀਂ ਕਦੇ ਵੀ ਇਹ ਨਹੀਂ ਕਿਹਾਗਾ ਵੀ ਅਸੀਂ ਹਰ ਹਾਲਤ ਬੈਰੀਗੇਟ ਤੋੜ ਕੇ ਦਿੱਲੀ ਜਾਵਾਂਗੇ। ਪੰਜਾਬ ਦੀ ਕੋਈ ਵੀ ਜਥੇਬੰਦੀ ਸਾਨੂੰ ਇਹ ਨਹੀਂ ਕਹਿ ਸਕਦੀ ਇਸ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕਿਹਾ ਨਹੀਂ, ਅਸੀਂ ਉਹਨਾਂ ਨੂੰ ਮਨਾਉਣ ਨਹੀਂ ਗਏ, ਅਸੀਂ ਉਹਨਾਂ ਮੂਹਰੇ ਜਾ ਕੇ ਹੱਥ ਨਹੀਂ ਜੋੜੇ। ਹਰੇਕ ਵੀਰ ਨੂੰ ਕਿਹਾ।
ਤੁਸੀਂ ਤਿਆਰ ਸੀ ਪਰ ਡੱਲੇਵਾਲ ਸਾਹਿਬ ਨਹੀਂ ਤਿਆਰ ਸੀ। ਡੱਲੇਵਾਲ ਸਾਹਿਬ ਲੈ ਕੇ ਆਏ ਆ, ਕਹਿੰਦੇ ਬਰਨਾਲੇ ਸਹੁੰ ਪਵਾ ਕੇ ਕਹਿ ਕੇ ਉਹਨਾਂ ਨੂੰ ਨਾਲ ਲੈ ਕੇ ਜਾਣਾ ਦੂਜਿਆਂ ਨੂੰ ਕਿ ਨਹੀਂ, ਤਾਂ ਉੱਥੇ ਲੋਕਾਂ ਤੋਂ ਇਹ ਕਹਾ ਕੇ ਅਸੀਂ ਰਾਜਨੀਤਿਕ ਬੰਦਿਆਂ ਨੂੰ ਲੈ ਕੇ ਨਹੀਂ ਜਾਣਾ।
ਅੱਜ ਦੇ ਹਾਲਾਤਾਂ 'ਚ ਮੈਂ ਇੱਥੇ ਕੋਈ ਜਵਾਬ ਦੇਵਾਂ ਠੀਕ ਨਹੀਂ। ਇਹ ਸਵਾਲ ਜਾਇਜ਼ ਆ ਡੱਲੇਵਾਲ ਸਾਹਿਬ ਨੂੰ ਕਰਿਆ ਜੀ। ਉਹਨਾਂ ਨੇ ਬੜਕ ਤਾਂ ਮਾਰਤੀ ਪਰਚਾ ਦਰਜ ਕਰਨ ਦੀ। ਹੁਣ ਪਰਚਾ ਕਰਨਗੇ ਕੀ ਤੇ ਭਲਾ? ਥੱਲੇ ਛਪਾਈ ਤੇ ਕਰਨਗੇ ਪਰਚਾ ਦਰਜ? ਆਪਣੇ ਬਹਿਬਲ ਕਲਾਂ ਬਰਗਾੜੀ ਕਾਂਡ ਹੋਇਆ ਤੇ ਬਾਦਲ ਤੇ ਪਰਚੇ ਦੀ ਮੰਗ ਕਰ ਰਹੇ ਆ ਆਪਾਂ ਵੀ ਬਾਦਲ ਤੇ ਕਰਾਇਆ, ਮੁੱਖ ਮੰਤਰੀ ਉਹ ਸੀ। ਹੁਣ ਪਰਚਾ ਤਾਂ ਫਿਰ ਖੱਟਰ ਤੇ ਬਣਦਾ। ਹੁਣ ਵਿਖਾਉਣ ਹਿੰਮਤ ਕਰਨ ਦਲੇਰੀ, ਅਸੀਂ ਕਹਿ ਦਾਂਗੇ ਮੁੱਖ ਮੰਤਰੀ ਸਾਡੇ ਨਾਲ ਆ। ਉਹ ਮਗਰੋਂ ਹੋਰ ਢੰਗਾਂ ਨਾਲ ਹਮਲਾ ਕਰ ਰਹੇ ਆ, ਇਹ ਮੂਹਰੇ ਸਿੱਧਾ ਸ਼ੈਲਿੰਗ ਕਰ ਰਹੇ ਆ।
ਮਤਲਬ ਦੋਨੇ ਪਾਸੋਂ ਘੇਰਿਆ ਹੋਇਆ ਤੁਹਾਨੂੰ।
ਬਿਲਕੁਲ ਘਿਰੇ ਹੋਏ ਆ, ਕੋਈ ਸ਼ੱਕ ਨਹੀਂ। ਕਿਸਾਨ ਜੇ ਲੜਾਈ ਲੜ ਰਿਹਾ ਤਾਂ ਕਿਸੇ ਆਮ ਆਦਮੀ ਪਾਰਟੀ ਦੇ ਦਮ ਤੇ ਨਹੀਂ ਲੜ ਰਿਹਾ, ਹੋਰ ਕਿਸੇ ਪਾਰਟੀ ਦੇ ਦਮ ਤੇ ਨਹੀਂ ਲੜ ਰਿਹਾ।
ਇਸ ਵਕਤ ਅਸੀਂ ਸ਼ੰਭੂ ਬਾਰਡਰ ਦੇ ਉੱਤੇ ਆ, ਪ੍ਰੈਸ ਕਾਨਫਰੰਸ ਹੋ ਕੇ ਹਟੀ ਹੈ। ਸਾਡੇ ਨਾਲ ਕਿਸਾਨ ਆਗੂ ਬਲਦੇਵ ਜੀਰਾ ਨੇ, ਗੱਲਬਾਤ ਕਰਦੇ ਹਾਂ ਪੂਰੀ ਸਥਿਤੀ ਤੇ ਹੁਣ ਮੋਰਚਾ ਕਿੱਧਰ ਨੂੰ ਜਾ ਰਿਹਾ। ਜੀਰਾ ਸਾਹਿਬ, ਕੱਲ ਦੀਆਂ ਘਟਨਾਵਾਂ ਤੋਂ ਬਾਅਦ ਕੀ ਲੱਗਦਾ ਹੈ ਕਿ ਲੀਡਰਸ਼ਿਪ ਕਮਜ਼ੋਰ ਰਹੀ ਹੈ ਜਿਹੜੇ ਨੌਜਵਾਨਾਂ ਨੂੰ ਸਮਝਾਉਣ ਦੇ ਵਿੱਚ, ਨੌਜਵਾਨਾਂ ਨੂੰ ਪਿੱਛੇ ਕਰਨ ਦੇ ਵਿੱਚ? ਜਿਸ ਤਰੀਕੇ ਨਾਲ ਜੇ ਕਹਿ ਲਈਏ ਖਨੌਰੀ ਬਾਰਡਰ ਤਾਂ ਕਹਿੰਦੇ ਆ ਕਿ ਲੀਡਰ ਰਹਿਤ ਹੀ ਰਿਹਾ, ਉਧਰ ਤਾਂ ਕੰਟਰੋਲ ਬਿਲਕੁਲ ਨਹੀਂ। ਚਲੋ ਇੱਧਰ ਤਾਂ ਕਈ ਲੀਡਰ ਸੀਗੇ, ਪਰ ਉਧਰ ਤਾਂ ਬਿਲਕੁਲ ਜਿਹੜਾ ਲੀਡਰ ਰਹਿਤ ਰਹਿਣਾ ਕਿਤੇ ਨਾ ਕਿਤੇ ਇਹ ਕਹਿੰਦੇ ਖਤਰਨਾਕ ਸਾਬਤ ਹੋਇਆ।
ਦੇਖੋ, ਖਨੌਰੀ ਤੇ ਲੀਡਰਸ਼ਿਪ ਕਿਉਂ ਨਹੀਂ ਅੱਗੇ ਗਈ, ਇਹ ਸਾਰਾ ਜਵਾਬ ਤਾਂ ਉਹ ਦੇ ਸਕਦੇ ਆ, ਜਾਂ ਰਹੀ ਆ ਕਿ ਨਹੀਂ ਰਹੀ, ਮੌਜੂਦ ਨਹੀਂ ਰਹੀ। ਅਸੀਂ ਤੇ ਸ਼ੰਭੂ ਤੇ ਸੀ, ਤੁਸੀਂ ਵੀ ਸ਼ਾਇਦ ਕੱਲ ਸ਼ੰਭੂ ਤੇ ਸੀ। ਇੱਥੇ ਤਕਰੀਬਨ ਸਾਰੇ ਲੀਡਰ ਜ਼ਿਲ੍ਹਿਆਂ ਦੀ, ਪੰਜਾਬ ਦੀ, ਸੂਬੇ ਦੀ ਲੀਡਰ ਸਾਰੀ ਲਗਾਤਾਰ ਇੱਥੇ ਰਹੀ ਆ, ਤੇ ਤਾਂ ਇਹੀ ਗੱਲ ਆ ਕਿ ਇੱਥੇ ਕੋਈ ਵੱਡਾ ਨੁਕਸਾਨ ਨਹੀਂ ਹੋਇਆਗਾ ਲੀਡਰਸ਼ਿਪ ਵਿੱਚ ਰਹੀ ਕਰਕੇ। ਤੇ ਨੌਜਵਾਨਾਂ ਨੂੰ ਅਸੀਂ ਜਿੰਨਾ ਸਮਝਾਉਣ 'ਚ ਕਾਮਯਾਬ ਹੋਏ ਆ, ਇਸੇ ਕਰਕੇ ਹੀ ਹੋਏ ਆ ਵੀ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਰਹੇ ਆ, ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਰਹੇ ਆ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿਵੇਂ ਜਿਸ ਤਰ੍ਹਾਂ ਦੇ ਨਾਲ ਕੱਲ ਜਦੋਂ ਤੋਂ ਇਹ ਘਟਨਾਕ੍ਰਮ ਵਾਪਰਿਆ, ਉਸ ਤੋਂ ਬਾਅਦ ਇੱਥੇ ਨੌਜਵਾਨ ਵੀ ਸਟੇਜ ਦੇ ਉੱਪਰ ਵੀ ਆਏ, ਕਾਫੀ ਗੱਲਬਾਤ ਜਿਹੜੀ ਉਹ ਵਧੀ, ਕਿਉਂਕਿ ਨੌਜਵਾਨਾਂ ਦੇ ਦਿਮਾਗ ਦੇ ਵਿੱਚ ਇੱਕੋ ਚੀਜ਼ ਸੀ ਕਿ ਦਿੱਲੀ ਚੱਲੀਏ, ਦਿੱਲੀ ਚੱਲੀਏ, ਦਿੱਲੀ ਚੱਲੀਏ। ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਵੀ ਲੀਡਰਸ਼ਿਪ ਨੂੰ ਪਹਿਲਾਂ ਜਦੋਂ ਤੋਂ ਦਿੱਲੀ ਚੱਲਣ ਦਾ ਹੋਕਾ ਸੀ, ਇਹ ਕਹਿ ਦੇਣਾ ਚਾਹੀਦਾ ਸੀ ਕਿ ਜੇਕਰ ਆਪਾਂ ਨੂੰ ਰੋਕ ਲਿਆ ਤਾਂ ਉੱਥੇ ਆਪਾਂ ਰੁਕ ਵੀ ਜਾਵਾਂਗੇ?
ਦੇਖੋ, ਆਪਾਂ ਇਹ ਐਲਾਨ ਕੀਤਾ ਸੀ ਵੀ ਅਸੀਂ ਦਿੱਲੀ ਕੂਚ ਕਰਾਂਗੇ ਸ਼ਾਂਤੀਪੂਰਵਕ। ਅਸੀਂ ਲਗਾਤਾਰ ਇਹ ਕਹਿੰਦੇ ਰਹੇ ਵੀ ਸ਼ਾਂਤੀ ਨਹੀਂ ਤੋੜਨੀ ਆਪਾਂ। ਅਸੀਂ ਕਦੇ ਵੀ ਇਹ ਨਹੀਂ ਕਿਹਾਗਾ ਵੀ ਅਸੀਂ ਹਰ ਹਾਲਤ ਬੈਰੀਗੇਟ ਤੋੜ ਕੇ ਦਿੱਲੀ ਜਾਵਾਂਗੇ। ਸਾਨੂੰ ਪਤਾ ਸੀ ਇਹ ਹਾਲਤਾਂ ਆਉਣਗੀਆਂ ਕਿ ਸਾਡੇ ਨੌਜਵਾਨਾਂ ਦੀ ਜ਼ਿੰਮੇਵਾਰੀ ਸਾਡੇ ਤੇ ਆਉਣੀ ਆ, ਪਰ ਫਿਰ ਵੀ ਨੌਜਵਾਨ ਜਜ਼ਬਾਤੀ ਹੁੰਦੇ ਆ, ਨਵਾਂ ਖੂਨ ਆ। ਅਸੀਂ ਕੋਈ ਗਲਤ ਨਹੀਂ ਸਮਝਦੇ ਕਿ ਜਿਹੜਾ ਬੰਦਾ ਘਰੋਂ ਉੱਠ ਕੇ ਸਾਂਝੀ ਲੜਾਈ ਲੜਨ ਆ ਗਿਆ, ਇੰਨਾ ਹੀ ਬਹੁਤ ਆ, ਵੱਡੀ ਗੱਲ ਆ, ਸਾਰੇ ਨਹੀਂ ਆਉਂਦੇਗੇ, ਪਰ ਜੇ ਇੱਥੇ ਆ ਕੇ ਉਹ ਮਾੜਾ ਮੋਟਾ ਕੋਈ ਗੁੱਸੇ 'ਚ ਵੀ ਆਉਂਦੇ ਆ, ਸਾਡਾ ਕੰਮ ਆ, ਸਾਨੂੰ ਆਪਦੇ ਤੇ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਵੀ ਸਾਡੇ 'ਚ ਕਮੀਆਂ ਹੋਣਗੀਆਂ। ਜੇ ਕੋਈ ਮਾੜਾ ਮੋਟਾ ਇੱਕਾ ਦੁੱਕਾ ਘਟਨਾ ਹੋਈਆਂ ਵਾ, ਨੌਜਵਾਨਾਂ 'ਚ ਨਹੀਂ, ਉਹ ਤਾਂ ਇਮਾਨਦਾਰੀ ਨਾਲ ਲੜਨ ਆਏ ਸੀਗੇ। ਸੋ ਜਿੰਨਾ ਕੰਟਰੋਲ ਕਰ ਸਕਦੇ ਸੀ ਕੀਤਾ ਵਾ, ਤੇ ਅੱਗੇ ਤੋਂ ਬੰਦਾ ਸਿੱਖਦਾ ਰਹਿੰਦਾ ਵਾ, ਆਉਣ ਵਾਲੇ ਸਮੇਂ 'ਚ ਹੋਰ ਸਿੱਖਾਂਗੇ ਤੇ ਇਹਨੂੰ ਹੋਰ ਚੰਗੇ ਢੰਗ ਨਾਲ ਚਲਾਵਾਂਗੇ।
ਜੀਰਾ ਸਾਹਿਬ, ਜਿਵੇਂ ਪਹਿਲੇ ਦਿਨ ਤੁਸੀਂ ਵੀ ਜਦੋਂ 13 ਤਰੀਕ ਨੂੰ ਬੈਰੀਕੇਡ ਟੁੱਟ ਰਹੀ, ਤੁਸੀਂ ਵੀ ਉੱਪਰ ਖੜੇ ਸੀ, ਅਨਾਉਂਸਮੈਂਟ ਜਿਹੜੀ ਆ ਕਰ ਰਹੇ ਸੀ, ਆਪਾਂ ਉਦੋਂ ਵੀ ਗੱਲਬਾਤ ਕੀਤੀ। ਤੁਹਾਨੂੰ ਲੱਗਦਾ ਕਿ ਸਾਹਮਣੇ ਹਥਿਆਰਬੰਦ ਫੋਰਸ ਆ, ਇਧਰਲੇ ਪਾਸੇ ਕਿਸੇ ਤਰ੍ਹਾਂ ਦਾ ਕੋਈ ਹਥਿਆਰ ਨਹੀਂ ਸਿਵਾਏ ਲਾਠੀਆਂ ਤੋਂ, ਤੁਹਾਨੂੰ ਲੱਗਦਾ ਕਿ ਹਥਿਆਰਬੰਦ ਫੌਜ ਦੇ ਨਾਲ ਲਾਠੀਆਂ ਦੇ ਨਾਲ ਲੜਿਆ ਜਾ ਸਕਦਾ, ਮੁਕਾਬਲਾ ਸਾਹਮਣਾ ਕੀਤਾ ਜਾ ਸਕਦਾ?
ਇਹੀ ਗੱਲ ਆ, ਤੁਹਾਡੇ ਪਹਿਲੇ ਸਵਾਲ ਦਾ ਵੀ ਅੱਧਾ ਜਵਾਬ ਇਹੀ ਆ। ਜਦੋਂ ਪਹਿਲਾਂ ਆਪਾਂ ਪਹਿਲੇ ਦਿਨ ਉਹਨਾਂ ਨੇ ਡਰੋਨ ਰਾਹੀਂ ਗੋਲੇ ਸਿੱਟੇ, ਰਬੜ ਦੀਆਂ ਗੋਲੀਆਂ ਮਾਰੀਆਂ, ਪਹਿਲੇ ਦਿਨ ਹੀ ਮੈਨੂੰ ਲੱਗਦਾ 100 ਦੇ ਗੇੜ ਆਪਣੇ ਮੁੰਡੇ ਜ਼ਖਮੀ ਹੋ ਗਏ ਸੀ ਪਹਿਲੇ ਦਿਨ ਹੀ। ਉਸ ਤੋਂ ਬਾਅਦ ਟਾਇਰਾਂ 'ਚ ਦੂਜੀਆਂ ਗੋਲੀਆਂ ਮਾਰੀਆਂ ਗਈਆਂ, ਟਾਇਰ ਪਾੜੇ ਗਏ, ਟਰੈਕਟਰਾਂ ਤੇ ਗੋਲੀਆਂ ਮਾਰੀਆਂ ਗਈਆਂ। ਤੇ ਸਾਨੂੰ ਕੱਲ੍ਹ ਤੱਕ ਜਦੋਂ ਖਨੌਰੀ ਦੀ ਘਟਨਾ ਹੋਈ, ਬਿਲਕੁਲ ਇਹ ਸਾਫ਼ ਹੋ ਚੁੱਕਾ ਸੀਗਾ ਵੀ ਜੇ ਇਸ ਵੇਲੇ ਕੋਈ ਅੱਗੇ ਵਧਣ ਦੀ ਕਾਲ ਦਿੱਤੀ ਗਈ ਜਾਂ ਨੌਜਵਾਨਾਂ ਨੂੰ ਨਾ ਰੋਕਿਆ ਗਿਆ ਤੇ ਇੱਥੇ ਬਹੁਤ ਖਨੌਰੀ ਘੱਟ ਹੋਇਆ, ਜੇ ਇੱਥੇ ਹਾਲਾਤ ਉਹ ਬਣ ਜਾਂਦੇ ਇੱਥੇ ਬਹੁਤ ਵੱਡਾ ਹੋਣਾ ਸੀ। ਤੁਹਾਨੂੰ ਵੀ ਪਤਾ ਵਾ ਜਿੱਡੀ ਗਿਣਤੀ ਵੱਡੀ ਸੀ, ਬਹੁਤ ਨੁਕਸਾਨ ਹੋਣਾ ਸੀ। ਸੋ ਉਸੇ ਨੁਕਸਾਨ ਨੂੰ ਭਾਵਦਿਆਂ ਹੋਇਆਂ ਹੀ ਅਸੀਂ ਇਹ ਕੱਲ੍ਹ ਫੈਸਲਾ ਕੀਤਾ ਬਈ ਇੱਕ ਵਾਰੀ ਨੌਜਵਾਨਾਂ ਨੂੰ ਟਿਕਾਈਏ, ਇਹਨਾਂ ਨੂੰ ਪਿੱਛੇ ਮੋੜੀਏ ਤਾਂ ਕਿ ਸਾਡੀ ਕੋਈ ਵੱਡਾ ਨੁਕਸਾਨ ਨਾ ਹੋ ਸਕੇ।
ਇਹ ਮਨ 'ਚ ਪਛਤਾਵਾ ਨਹੀਂ ਆ ਰਿਹਾ ਵੀ ਜੇ ਸਾਰੇ ਸੰਯੁਕਤ ਮੋਰਚੇ ਨਾਲ ਚੱਲ ਕੇ ਆ ਗੈਰ ਰਾਜਨੀਤਿਕ ਮੋਰਚਾ ਨਾ ਬਣਾ ਕੇ ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ ਅੰਦੋਲਨ ਲੜਦੇ ਤਾਂ ਪਹਿਲਾਂ ਵਾਂਗੂ ਸਫਲਤਾ ਹੁੰਦੀ? ਐਤਕੀ ਘੱਟ ਗਿਣਤੀ ਦੇ ਵਿੱਚ ਲੋਕ ਸੀ, ਘੱਟ ਗਿਣਤੀ ਵਿੱਚ ਲੀਡਰਸ਼ਿਪ ਸੀ, ਜਿਹਦੇ ਕਰਕੇ ਸਾਰਾ ਕੁਝ ਵਾਪਰ ਰਿਹਾ।
ਪਹਿਲੀ ਗੱਲ ਤਾਂ ਮੈਂ ਸਾਫ਼ ਕਰ ਦਿਆਂ ਵੀ ਅਸੀਂ SKM ਦੇ ਵਿੱਚ ਹੀ ਹਾਂ, ਗੈਰ ਰਾਜਨੀਤਿਕ ਮੋਰਚਾ ਡੱਲੇਵਾਲ ਸਾਹਿਬ ਦਾ ਵਾ, ਅਸੀਂ ਉਹਦਾ ਪਾਰਟ ਵਾਂ SKM ਦਾ। ਅਸੀਂ ਤਾਂ ਜਿਹੜੀਆਂ 18 ਜਥੇਬੰਦੀਆਂ ਦੇ ਨਾਂ ਤੇ ਪਹਿਲਾਂ ਤਾਲਮੇਲ ਬਣਾਇਆ ਸੀ ਕੇਂਦਰ ਤੇ, ਉਹਦੇ 'ਚ ਰੱਖਿਆ ਸੀ ਵੀ ਅਸੀਂ ਸਾਡਾ ਉਦੇਸ਼ ਇਹ ਹੋਊਗਾ ਵੀ ਉਸ ਮੋਰਚੇ ਨੂੰ ਤੋਂ ਜਿਹੜੀਆਂ ਬਾਹਰ ਜਥੇਬੰਦੀਆਂ ਨੂੰ ਨਾਲ ਲੈ ਕੇ ਉਹਨੂੰ ਮਜ਼ਬੂਤ ਕੀਤਾ ਜਾਵੇ। ਦੂਸਰੀ ਗੱਲ, ਪੰਜਾਬ ਦੀ ਕੋਈ ਵੀ ਜਥੇਬੰਦੀ ਸਾਨੂੰ ਇਹ ਨਹੀਂ ਕਹਿ ਸਕਦੀ ਇਸ ਪ੍ਰੋਗਰਾਮ ਤੋਂ ਪਹਿਲਾਂ ਅਸੀਂ ਉਹਨਾਂ ਨੂੰ ਕਿਹਾ ਨਹੀਂ, ਅਸੀਂ ਉਹਨਾਂ ਨੂੰ ਮਨਾਉਣ ਨਹੀਂ ਗਏ, ਅਸੀਂ ਉਹਨਾਂ ਮੂਹਰੇ ਜਾ ਕੇ ਹੱਥ ਨਹੀਂ ਜੋੜੇ, ਹਰੇਕ ਵੀਰ ਨੂੰ ਕਿਹਾ।
ਤੁਸੀਂ ਤਿਆਰ ਸੀ ਪਰ ਡੱਲੇਵਾਲ ਸਾਹਿਬ ਨਹੀਂ ਤਿਆਰ ਸੀ।
ਨਹੀਂ, ਡੱਲੇਵਾਲ ਸਾਹਿਬ ਨਹੀਂ ਤਿਆਰ ਸੀ, ਪਰ ਇਹਦਾ ਇਹ ਮਤਲਬ ਇਹ ਥੋੜ੍ਹਾ ਆ ਜੇ ਇੱਕ ਫੋਰਮ ਤਿਆਰ, ਹੁਣ ਦੋ ਫੋਰਮ ਆ ਨਾ, ਇੱਕ ਡੱਲੇਵਾਲ ਸਾਹਿਬ ਦਾ ਫੋਰਮ ਆ, ਇੱਕ ਸਾਡਾ ਫੋਰਮ ਆ। ਅਸੀਂ ਆਪਦੇ ਫੋਰਮ ਵੱਲੋਂ ਗਏ ਸੀਗੇ, ਸਾਡੇ ਫੋਰਮ ਨਾਲ ਆਉਣ ਦੇ ਤੇ ਕੋਈ ਦਿੱਕਤ ਨਹੀਂ ਸੀ ਨਾ ਉਹਨਾਂ ਨੂੰ। ਅਸੀਂ ਤਾਂ ਇਹ ਵੀ ਕਿਹਾ ਸੀ ਵੀ ਡੱਲੇਵਾਲ ਸਾਹਿਬ ਨਾਲ ਜੇ ਤੁਸੀਂ ਨਹੀਂ ਆਉਣਾ ਤਾਲਮੇਲ 'ਚ ਆ ਜਾਓ, ਤਾਲਮੇਲ ਮੇ ਆ ਜਾਓ। ਜਿਵੇਂ ਪਿਛਲੀ ਵਾਰੀ ਵੀ ਉਗਰਾਹਾਂ ਸਾਹਿਬ ਤਾਲਮੇਲ ਮੇ ਗਏ ਸੀ, ਪਾਸੇ ਸਟੇ ਲਾਇਆ ਸੀ ਇਹਨਾਂ ਨੇ, ਪਰ ਬੈਠੇ ਦਿੱਲੀ ਸੀ।
ਤੁਸੀਂ ਡੱਲੇਵਾਲ ਸਾਹਿਬ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਨੂੰ ਨਾਲ ਲੈ ਕੇ ਚੱਲੀਏ?
ਨਹੀਂ, ਡੱਲੇਵਾਲ ਸਾਹਿਬ ਨੂੰ ਮਨਾਇਆ ਕਰਕੇ ਡੱਲੇਵਾਲ ਸਾਹਿਬ ਨਾਲ ਆਏ ਆ।
ਨਹੀਂ, ਡੱਲੇਵਾਲ ਸਾਹਿਬ ਲੈ ਕੇ ਆਏ ਆ, ਕਹਿੰਦੇ ਬਰਨਾਲੇ ਸਹੁੰ ਪਵਾ ਕੇ ਕਹਿ ਕਿ ਉਹਨਾਂ ਨੂੰ ਨਾਲ ਲੈ ਕੇ ਜਾਣਾ ਦੂਜਿਆਂ ਨੂੰ ਕਿ ਨਹੀਂ, ਤਾਂ ਉੱਥੇ ਲੋਕਾਂ ਤੋਂ ਇਹ ਕਹਾ ਕੇ ਅਸੀਂ ਰਾਜਨੀਤਿਕ ਬੰਦਿਆਂ ਨੂੰ ਲੈ ਕੇ ਨਹੀਂ ਜਾਣਾ ਡੱਲੇਵਾਲ ਸਾਹਿਬ, ਕਿਉਂਕਿ ਇਹ ਅੰਦੋਲਨ ਦਾ ਚਿਹਰਾ ਵੀ ਪੰਧੇਰ ਤੇ ਡੱਲੇਵਾਲ ਸਾਹਿਬ ਵੱਡੇ ਪੱਧਰ ਤੇ ਨੇ।
ਦੇਖੋ, ਮੈਨੂੰ ਲੱਗਦਾ ਵਾ ਅੱਜ ਦੇ ਹਾਲਾਤਾਂ 'ਚ ਮੈਂ ਇੱਥੇ ਕੋਈ ਜਵਾਬ ਦੇਵਾਂ ਠੀਕ ਨਹੀਂ। ਇਹ ਸਵਾਲ ਜਾਇਜ਼ ਆ ਡੱਲੇਵਾਲ ਸਾਹਿਬ ਨੂੰ ਕਰਿਆ ਜੀ।
ਇੱਕ ਜਵਾਬ ਹੋਰ ਜ਼ਰੂਰ ਦੇ ਦਿਓ, ਕਿਉਂਕਿ ਪੰਜਾਬ ਸਰਕਾਰ ਦਾ ਜਿਸ ਤਰ੍ਹਾਂ ਦੇ ਨਾਲ ਕੱਲ ਦੇ ਪੂਰੇ ਸੀਨ ਦੇ ਵਿੱਚ ਰਵੱਈਆ ਰਿਹਾ ਜਾਂ 13 ਤਰੀਕ ਨੂੰ ਰਿਹਾ, ਕਿਉਂਕਿ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਡਰੋਨ ਜਿਹੜੇ ਆ ਲਗਾਤਾਰ ਬੰਬਾਰੀ ਕਰਦੇ ਰਹੇ, ਸੁੱਟਦੇ ਰਹੇ ਆਂਸੂ ਗੈਸ ਦੇ ਗੋਲੇ। ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਇੱਕ ਪੰਜਾਬ ਦੇ ਪੁੱਤ ਦੀ ਮੌਤ ਵੀ ਹੋ ਜਾਂਦੀ ਆ, ਪਰ ਕਿਸਾਨ ਆਗੂਆਂ ਦਾ ਗੈਰ ਰਾਜਨੀਤਿਕ ਜਿਹੜੇ ਤੁਹਾਡੇ ਧੜੇ ਦੇ ਨੇ, ਪੰਜਾਬ ਸਰਕਾਰ ਜਾਂ ਪੰਜਾਬ ਦੇ ਮੁੱਖ ਮੰਤਰੀ ਦੇ ਲਈ ਉਸ ਤਰ੍ਹਾਂ ਦਾ ਕੋਈ ਤਲਖੀ ਭਰਿਆ ਬਿਆਨ ਕਿਸੇ ਤਰ੍ਹਾਂ ਦਾ ਨਹੀਂ ਆਇਆ। ਕੀ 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 ਸਾਰੀ ਸਾਰੀ ਸੋਚ ਆ ਕੇ ਕੀ ਕਿੰਨੇ ਕਸੂਰਵਾਰ ਮੰਨਦੇ ਹੋ ਕਿ ਕਿਉਂਕਿ ਪੰਜਾਬ ਸਰਕਾਰ ਉਸ ਤਰ੍ਹਾਂ ਦੇ ਨਾਲ ਰੋਕਣ ਦੇ ਵਿੱਚ ਕਾਮਯਾਬ ਨਹੀਂ ਰਹੀ, ਕੀ ਕੀ ਹੈ ਪੂਰਾ?
ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਗੀ ਵੀ ਤੁਹਾਡੀ ਗੱਲ 'ਚ ਮੈਨੂੰ ਐਂ ਲੱਗਦਾ ਜਿਵੇਂ ਇਸ ਤਰ੍ਹਾਂ ਨਕਸ਼ਾ ਬਣ ਰਿਹਾ ਵੀ ਕਿਸਾਨ ਲੀਡਰ ਭਗਵੰਤ ਮਾਨ ਨੂੰ ਰਾਇ ਦੇ ਕੇ, ਰਹਿਤ ਦੇ ਕੇ ਚੱਲ ਰਹੇ ਆ। ਇਹੋ ਜਿਹੀ ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਸਵਾਲ
ਮੈਂ ਠੀਕ ਹੈ, ਤੁਹਾਡਾ ਜਾਇਜ਼ ਆ ਸਵਾਲ। ਦੇਖੋ, ਇਹਨਾਂ ਨੇ ਇੰਨੀ ਫੋਰਸ ਲਾਈ ਕੱਲ, ਤੁਸੀਂ ਦੇਖੀ ਆ, ਸਾਡੇ ਮਗਰ ਲੰਗਰ ਵੀ ਰੋਕੇ ਗਏ ਆ, ਸਾਡੇ ਪਿੰਡਾਂ ਦੇ ਵਿੱਚ ਗੱਡੀ ਘੁਮਾ ਕੇ ਅਨਾਉਂਸਮੈਂਟ ਵੀ ਕੀਤੀ ਗਈ ਆ ਵੀ ਨੁਕਸਾਨ ਹੋ ਸਕਦਾ, ਧਰਨੇ 'ਚ ਨਾ ਜਾਓ। ਅਸੀਂ ਕਿਵੇਂ ਕਹਿ ਦਾਂਗੇ ਸਾਡੇ ਨਾਲ ਆ ਇਹ? ਫਿਰ ਜਦੋਂ ਸਾਰੇ ਮੀਡੀਆ ਨੇ ਘੇਰਿਆ ਵੀ ਪੰਜਾਬ ਦੇ ਏਰੀਏ 'ਚ ਆ ਕੇ ਬੰਬਾਰੀ ਕਰ ਰਹੇ ਆ, ਬੰਬਾਰਡ ਕਰ ਰਹੇ ਆ, ਤੇ ਕੱਲ ਮੈਂ ਉੱਥੇ ਅਧਿਕਾਰੀਆਂ ਕੋਲੇ ਖੜਾ ਸੀ, ਉੱਥੇ ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀਗੇ, ਸ਼ਾਇਦ ਡੀਸੀ ਸਾਹਿਬ ਸੀਗੇ, ਉਹ ਕਹਿ ਰਹੇ ਸੀ ਵੀ ਅਸੀਂ ਉਹਨਾਂ ਨੂੰ ਕਹਿਤਾ ਵਾ ਵੀ ਇੱਥੋਂ ਤੱਕ ਪੁਲਿਸ ਫੋਰਸ ਆ, ਇੱਥੇ ਨਾ ਬੰਬਾਰੀ ਕਰੋ। ਇਹਦਾ ਮਤਲਬ ਹੋਰ ਇੱਥੇ ਕਰੀ ਚੱਲੋ, ਇੱਥੇ ਕਰੀ ਚੱਲੋ। ਕਹਿੰਦੇ ਸਾਡੀ ਗੱਲ ਹੋਈ ਹੈ, ਮੈਂ ਕੋਲੇ ਖੜਾ ਸੁਣ ਰਿਹਾ ਸੀ, ਹਾਲਾਂਕਿ ਉਹ ਮੇਰਾ ਉੱਡਾ ਚਿਹਰਾ ਨਹੀਂ ਉੱਭਰਿਆ ਹੋਇਆਗਾ ਕਰਕੇ ਉਹਨਾਂ ਨੂੰ ਮੈਨੂੰ ਜਾਣਦੇ ਨਹੀਂ ਸੀ। ਸੋ ਕੋਈ ਸਾਡੇ ਨਾਲ ਨਹੀਂਗਾ ਜੀ, ਉਹ ਮਗਰੋਂ ਹੋਰ ਢੰਗਾਂ ਨਾਲ ਹਮਲਾ ਕਰ ਰਹੇ ਆ, ਇਹ ਮੂਹਰੇ ਸਿੱਧਾ ਸ਼ੈਲਿੰਗ ਕਰ ਰਹੇ ਆ।
ਮਤਲਬ ਦੋਨੇ ਪਾਸੋਂ ਘੇਰਿਆ ਹੋਇਆ ਤੁਹਾਨੂੰ।
ਬਿਲਕੁਲ ਘਿਰੇ ਹੋਏ ਆ, ਕੋਈ ਸ਼ੱਕ ਨਹੀਂ। ਕਿਸਾਨ ਜੇ ਲੜਾਈ ਲੜ ਰਿਹਾ ਤਾਂ ਕਿਸੇ ਆਮ ਆਦਮੀ ਪਾਰਟੀ ਦੇ ਦਮ ਤੇ ਨਹੀਂ ਲੜ ਰਿਹਾ, ਹੋਰ ਕਿਸੇ ਪਾਰਟੀ ਦੇ ਦਮ ਤੇ ਨਹੀਂ ਲੜ ਰਿਹਾ। ਕਿਸਾਨ ਕਿਸਾਨਾਂ ਤੇ ਮਜ਼ਦੂਰਾਂ ਦੀ ਤਾਕਤ ਤੇ ਲੜਾਈ ਲੜ ਰਿਹਾ ਵਾ। ਸਾਨੂੰ ਨਾ ਕਿਸੇ ਤੋਂ ਝਾਕ ਆ, ਨਾ ਕਦੇ ਪਹਿਲਾਂ ਹੀ ਸੀ। ਅਸੀਂ ਦਿੱਲੀ ਸੰਘਰਸ਼ ਵਿੱਚ ਵੀ ਕਿਸਾਨਾਂ ਮਜ਼ਦੂਰਾਂ ਤੇ ਟੇਕ ਰੱਖੀ ਸੀਗੀ ਤੇ ਹੁਣ ਵੀ ਕਿਸਾਨਾਂ ਮਜ਼ਦੂਰਾਂ ਤੇ ਟੇਕ ਰੱਖ ਕੇ ਹੀ ਲੜ ਰਹੇ ਆ।
ਪਰ ਇਹ ਗੱਲ ਨਹੀਂ ਮਾਨ ਸਾਹਿਬ ਦਾ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਠੀਕ ਆ, ਸਾਥ ਦੇਣਾ ਨਹੀਂ ਦੇਣਾ ਉਹ ਤਾਂ ਵੱਖਰੀ ਗੱਲ ਆ, ਕਮ ਸੇ ਕਮ ਇਹ ਚੀਜ਼ਾਂ ਤਾਂ ਰੋਕੀਆਂ ਜਾ ਸਕਦੀਆਂ ਸੀ।
ਕੱਲ ਤਾਂ ਇਕੱਲਾ ਇੱਥੋਂ ਤੱਕ ਹੀ ਨਹੀਂ, ਕੱਲ ਤਾਂ ਸਾਡੀ ਹੱਦ 'ਚ ਆ ਕੇ ਸਾਡਾ ਬੰਦਾ ਮਾਰ ਗਏ ਉਹ।
ਉਹੀ ਗੱਲ ਕਰ।
ਹੁਣ ਇਹ ਦੇਖਣਾ ਬਹੁਤ ਹੋਊਗਾ ਵੀ ਉਹਨਾਂ ਨੇ ਬੜਕ ਤਾਂ ਮਾਰਤੀ ਪਰਚਾ ਦਰਜ ਕਰਨ ਦੀ, ਹੁਣ ਪਰਚਾ ਕਰਨਗੇ ਕੀ ਤੇ ਭਲਾ ਥੱਲੇ ਸਿਪਾਹੀ ਤੇ ਕਰਨਗੇ ਪਰਚਾ ਦਰਜ? ਆਪਣੇ ਬਹਿਬਲ ਕਲਾਂ ਬਰਗਾੜੀ ਕਾਂਡ ਹੋਇਆ ਤੇ ਬਾਦਲ ਤੇ ਪਰਚੇ ਦੀ ਮੰਗ ਕਰ ਰਹੇ ਆ ਆਪਾਂ ਵੀ ਬਾਦਲ ਤੇ ਕਰਾਇਆ, ਮੁੱਖ ਮੰਤਰੀ ਉਹ ਸੀ, ਹੁਣ ਪਰਚਾ ਤਾਂ ਫਿਰ ਖੱਟਰ ਤੇ ਬਣਦਾ। ਹੁਣ ਵਿਖਾਉਣ ਹਿੰਮਤ ਕਰਨ ਦਲੇਰੀ, ਲੱਗ ਜੂ ਪਤਾ, ਕਰਨ ਖੱਟਰ ਤੇ ਪਰਚਾ, ਅਸੀਂ ਕਹਿ ਦਾਂਗੇ ਮੁੱਖ ਮੰਤਰੀ ਸਾਡੇ ਨਾਲ ਆ। ਪਰ ਥੱਲਿਓਂ ਕੋਈ ਇਨਕੁਆਰੀਆਂ ਦਾ ਉਹ ਜਾਲ ਵਿਛਾ ਕੇ ਜਾਂ ਉਹਨਾਂ ਗੱਲ ਠੰਡੀ ਕਰਨ ਵਾਲੇ ਰਾਹ ਪੈਣਗੇ, ਫਿਰ ਤਾਂ ਇਹ ਕੋਈ ਮੰਨ ਲਓ ਕਿ ਇਹ ਇਨਸਾਫ ਨਹੀਂ ਨਾ ਹੋਇਆ। ਇਹ ਇਸ ਕਰਕੇ ਕੁਝ ਗੱਲਾਂ ਸਮਾਂ ਵੀ ਸਾਫ਼ ਕਰੂਗਾ, ਪਰ ਉਹ ਲੋਕਾਂ ਨੂੰ ਸਾਫ਼ ਕਰੂਗਾ ਕੁਝ ਸਮਾਂ, ਸਾਨੂੰ ਸਾਫ਼ ਆ, ਸਾਡੇ ਨਾਲ ਕੋਈ।
ਜੀ।
ਅਗਲਾ ਰਾਹ ਜੀਰਾ ਸਾਹਿਬ, ਹੁਣ ਅਗਲੀ ਕੀ ਰਣਨੀਤੀ ਆ?
ਦੇਖੋ, 2 ਦਿਨ ਤਾਂ ਬੈਠਾਂਗੇ ਇੱਥੇ ਆਪਾਂ ਹਜੇ। ਮਗਰਲੇ ਆਪਾਂ ਇੱਕ ਤਾਂ ਜਿਹੜਾ ਮੁੰਡੇ ਦੀ ਮੌਤ ਹੋਈ ਆ ਉਹਦੇ ਪਰਿਵਾਰ ਨੂੰ ਮਿਲਣਾ ਵਾ, ਲੀਡਰਸ਼ਿਪ ਗਈ ਹੋਈ ਆ, ਇੱਕ ਜ਼ਖਮੀਆਂ ਦਾ ਪਤਾ ਲੈ ਲਈਏ ਆਪਣੇ ਜਿੰਨੇ ਬੰਦਿਆਂ ਦਾ, ਤੇ ਇੱਕ ਚੜੂਨੀ ਸਾਹਿਬ ਨੇ ਕੁਛ ਕਾਲ ਦਿੱਤੀ ਹੋਈ ਆ, ਦੂਜਿਆਂ ਮੋਰਚਿਆਂ ਦੀਆਂ ਮੀਟਿੰਗਾਂ ਮਾਟਿੰਗਾਂ ਵੀ ਅੱਜ ਹੈਗੀਆਂ ਵਾ।
ਕੁਝ ਕੁ ਲਾਪਤਾ ਦੀ ਵੀ ਗੱਲਬਾਤ ਚੱਲ ਰਹੀ ਸੀ, ਕੋਈ ਆਇਆ ਤੁਹਾਡੇ ਕੋਲ ਸੁਨੇਹਾ ਖਨੌਰੀ ਬਾਰਡਰ ਤੋਂ ਕਿੰਨੇ ਕੁ ਜਿਹੜੇ ਨੌਜਵਾਨ ਨੇ, ਕਿਸਾਨ ਨੇ ਜਾਂ ਉਹ ਲਾਪਤਾ ਹੈ ਕੋਈ?
6 ਕਿਸਾਨਾਂ ਦਾ ਕਹਿ ਰਹੇ ਆ ਵੀ ਉਹ ਲਾਪਤਾ ਵਾ, ਦੋਵਾਂ ਨੂੰ ਬੋਰੀਆਂ 'ਚ ਪਾ ਕੇ ਵੀ ਕੁੱਟਿਆ ਗਿਆ ਵਾ। ਉਹਦੇ ਬਾਰੇ ਵੀ ਅੱਜ ਆਗੂ ਗਏ ਹੋਏ ਆ ਖਨੌਰੀ ਬਾਰਡਰ, ਉੱਥੇ ਦੋਵੇਂ ਫੋਰਮ ਇਕੱਠੇ ਹੋ ਕੇ ਉੱਥੇ ਵਿਚਾਰ ਚਰਚਾ ਵੀ ਕਰਨਗੇ ਤੇ ਕੋਈ ਸ਼ਾਮ ਤੱਕ ਕੋਈ ਵੱਡਾ ਫੈਸਲਾ ਆ ਜਾਊ।
ਜੀ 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 ਜੀ, ਬਹੁਤ ਬਹੁਤ ਧੰਨਵਾਦ।
ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਧੰਨਵਾਦ।